Cancer centre of America ਵੱਲੋਂ ਅੰਮ੍ਰਿਤਸਰ ਦੇ ਵਿੱਚ ਅਮਨਦੀਪ ਹਸਪੀਟਲ ਦੇ ਵਿੱਚ ਇੱਕ ਕੈਂਸਰ ਯੂਨਿਟ ਸਥਾਪਿਤ ਕੀਤਾ ਗਿਆ ਹੈ। ਇਹ ਕਿਸ ਤਰ੍ਹਾਂ ਕਹਾਣੀ ਸ਼ੁਰੂ ਹੁੰਦੀ ਹੈ? ਦੋ ਡਾਕਟਰ ਨੇ ਸਾਡੇ ਨਾਲ, ਦਿੱਗਜ ਡਾਕਟਰ ਨੇ, ਡਾਕਟਰ ਅਵਤਾਰ ਸਿੰਘ ਤੇ ਡਾਕਟਰ ਰਾਜੇਸ਼ ਸਹਿਗਲ। ਤੁਹਾਨੂੰ ਦੱਸਾਂਗੇ ਕਿ ਕਿੱਥੋਂ ਆਈਡੀਆ ਆਇਆ ਕਿ ਅੰਮ੍ਰਿਤਸਰ ਨੂੰ ਵੀ ਇੱਕ ਵੱਡੇ ਕੈਂਸਰ ਇੰਸਟੀਚਿਊਟ ਦੀ ਲੋੜ ਹੈ, ਜਿੱਥੇ ਕਿ ਮਰੀਜ਼ ਆਪਣਾ ਇਲਾਜ ਕਰਾ ਸਕਣ ਪੰਜਾਬ ਦੇ ਵਿੱਚ, ਕਿਉਂਕਿ ਲਗਾਤਾਰ ਅਸੀਂ ਕੀਟਨਾਸ਼ਕ ਵਰਤ ਰਹੇ ਹਾਂ, ਹੋਰ ਵੀ ਸਾਡਾ ਪਾਣੀ ਜ਼ਹਿਰੀਲਾ ਹੋ ਗਿਆ, ਹਵਾ ਜ਼ਹਿਰੀਲੀ ਹੋ ਗਈ, ਖਾਣ ਪਾਨ ਜਿਹੜਾ ਸਹੀ ਨਹੀਂ ਰਿਹਾ ਤੇ ਕੈਂਸਰ ਦੀਆਂ ਬਿਮਾਰੀਆਂ ਲਗਾਤਾਰ ਵੱਧ ਰਹੀਆਂ। ਮਰੀਜ਼ਾਂ ਨੂੰ ਪਹਿਲੇ ਬਾਹਰ ਜਾਣਾ ਪੈਂਦਾ ਸੀ ਆਪਣਾ ਇਲਾਜ ਕਰਾਉਣ ਵਾਸਤੇ। ਤੇ ਕਿਸ ਤਰ੍ਹਾਂ ਇਹਦੀ ਸ਼ੁਰੂਆਤ ਹੋਈ, ਪਹਿਲੇ ਤੇ ਗੱਲ ਕਰਾਂਗੇ। ਸਾਡੇ ਨਾਲ ਨੇ ਡਾਕਟਰ ਅਮਨਦੀਪ ਹਸਪੀਟਲ ਦੇ ਜਿਹੜੇ ਚੀਫ ਆਰਥੋਪੈਡਿਕ ਸਰਜਨ ਨੇ, ਜਿਨ੍ਹਾਂ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ, ਡਾਕਟਰ ਅਵਤਾਰ ਸਿੰਘ। ਡਾਕਟਰ ਸਾਹਿਬ, ਪਹਿਲੇ ਤੇ ਸਾਡੇ ਵੱਲੋਂ ਤੁਹਾਡੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਇੱਕ ਐਸੀ ਤੁਸੀਂ ਸ਼ਹਿਰ ਨੂੰ ਇੱਕ ਚੀਜ਼ ਦਿੱਤੀ ਹੈ ਜਿਹਦੀ ਕਿ ਬਹੁਤ ਸਾਲਾਂ ਤੋਂ ਇਹਦੀ ਲੋੜ ਸੀ। ਪਰ ਇਹਦਾ ਆਈਡੀਆ ਕਿਵੇਂ ਆਇਆ ਤੁਹਾਡੇ ਮਾਈਂਡ 'ਚ?
ਭੰਡਾਰੀ ਸਾਹਿਬ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ, ਤੁਸੀਂ ਅੱਜ ਇਸ ਇਵੈਂਟ ਨੂੰ ਕਵਰ ਕਰਨ ਆਏ ਹੋ। ਆਈਡੀਏ ਦੀ ਗੱਲ ਕਰੀਏ ਤਾਂ ਮੇਰੇ ਮਦਰ ਨੂੰ ਕੈਂਸਰ ਹੋਇਆ ਸੀ ਸਪਾਈਨ ਦਾ, ਅੱਜ ਤੋਂ 30-35 ਸਾਲ ਪਹਿਲਾਂ। ਉਹਨਾਂ ਦਿਨਾਂ ਦੇ ਵਿੱਚ ਅਲਟਰਾਸਾਊਂਡ, ਸੀਟੀ ਸਕੈਨ ਤਾਂ ਦੂਰ ਦੀ ਗੱਲ ਹੈ, ਸ਼ਹਿਰ ਦੇ ਵਿੱਚ ਇੱਕ ਚੰਗਾ ਐਕਸ-ਰੇ ਵੀ ਨਹੀਂ ਸੀ ਹੁੰਦਾ। Medical facilities are very poor. ਫਿਰ ਸਾਨੂੰ ਮੇਰੇ ਮਦਰ ਦਾ ਟਰੀਟਮੈਂਟ ਜਿਹੜਾ ਸੀ ਨਾ, ਉਹ ਦਿੱਲੀ ਜਾ ਕੇ ਕਰਾਉਣਾ ਪੈਂਦਾ ਸੀ ਔਰ ਉੱਥੇ ਮਹੀਨਾ ਮਹੀਨਾ, ਦੋ ਦੋ ਮਹੀਨੇ ਕਿਰਾਏ ਤੇ ਰਹਿਣਾ ਪੈਂਦਾ ਸੀ। ਔਰ ਜਿਹੜਾ ਕੈਂਸਰ ਤੇ ਖਰਚਾ ਹੁੰਦਾ ਹੈ, ਉਸ ਤੋਂ ਦੁੱਗਣਾ ਖਰਚਾ ਜਿਹੜਾ ਨਾ ਸਾਰੇ ਟੱਬਰ ਦਾ, ਉਹ ਰਹਿਣ ਤੇ, ਉੱਥੇ ਆਉਣ ਜਾਣ ਤੇ ਤੇ ਖਾਣ ਪੀਣ ਤੇ ਹੋ ਜਾਂਦਾ। ਐਂਡ ਉਹਦੇ ਨਾਲ ਨਾਲ ਜਿਹੜੇ ਸ਼ਾਰਟ ਕਮਿੰਗ ਹੁੰਦੀ ਹੈ, ਜਦੋਂ ਆਪਣੇ ਸ਼ਹਿਰ ਚੋਂ ਤੁਸੀਂ ਬਾਹਰ ਨਿਕਲ ਜਾਂਦੇ ਹੋ ਨਾ, ਤੇ ਤੁਹਾਡੇ ਯਾਰ ਦੋਸਤ, ਤੁਹਾਡੇ ਫੈਮਿਲੀ ਸਪੋਰਟ, ਤੁਹਾਡੇ ਰਿਸ਼ਤੇਦਾਰ, ਉਹ ਸਾਰੇ ਪਿੱਛੇ ਰਹਿ ਜਾਂਦੇ ਆ। ਉੱਥੇ ਸ਼ਾਮ ਨੂੰ ਤੁਹਾਨੂੰ ਆਪਣਾ ਦੁੱਖ ਸੁੱਖ ਸਾਂਝਾ ਕਰਨ ਲਈ, ਦੁੱਖ ਫਰੋਲਣ ਲਈ ਕੋਈ ਮੋਢਾ ਨਹੀਂ ਲੱਭਦਾ। ਸੋ ਸਾਈਕੋਲੋਜੀਕਲੀ ਡਰੇਨ ਹੋ ਜਾਂਦੇ ਹੋ ਤੁਸੀਂ ਤੇ ਫਾਈਨੈਂਸ਼ੀਅਲੀ ਡਰੇਨ ਹੋ ਜਾਂਦੇ ਹੋ। ਸੋ ਮਾਤਾ ਜੀ ਨੂੰ ਜਦੋਂ ਕੈਂਸਰ ਹੋਇਆ ਤੇ ਉਹਨਾਂ ਨੇ ਇੱਕ ਇੱਛਾ ਜ਼ਾਹਰ ਕੀਤੀ ਕਿ ਬੇਟਾ, ਆਪਣੇ ਸ਼ਹਿਰ 'ਚ ਕਿਉਂ ਨਹੀਂ? ਸੋ ਮਨ 'ਚ ਉਦੋਂ ਦਾ ਹੀ ਰਹਿੰਦਾ ਸੀ ਵੀ ਕਿਉਂ ਨਹੀਂ, ਜੇ ਇਸ ਸ਼ਹਿਰ ਨੇ ਮੈਨੂੰ ਇੰਨਾ ਕੁਝ ਦਿੱਤਾ, ਆਪਣੇ ਏਰੀਏ ਨੇ ਇੰਨਾ ਕੁਝ ਦਿੱਤਾ, ਤੇ ਮੇਰਾ ਫਰਜ਼ ਬਣਦਾ ਕਿ ਮੈਂ ਵੀ ਆਪਣੇ ਸ਼ਹਿਰ ਨੂੰ ਕੁਝ ਛੋਟੀ ਜਿਹੀ ਭੇਂਟ ਦੇ ਕੇ ਜਾਵਾਂ। ਹਾਲਾਂਕਿ ਮੈਂ ਕੁਝ ਦੇਣ ਜੋਗਾ ਨਹੀਂ ਹੈਗਾ, ਉਹ ਪਰਮਾਤਮਾ ਨੇ ਕਰਾਉਣਾ ਹੁੰਦਾ। ਸੋ ਸਮਾਂ ਲੰਘਦਾ ਗਿਆ, ਮਨ 'ਚ ਇਹ ਇੱਛਾ ਜਿਹੜੀ ਆ ਉਹ ਹਮੇਸ਼ਾ ਹੀ ਪਰਬਲ ਰਹਿੰਦੀ ਸੀ ਵੀ ਮੈਂ ਉਹ ਕੰਮ ਕਰਕੇ ਜਾਣਾ ਜਾਣ ਤੋਂ ਪਹਿਲਾਂ। ਸੋ ਚੰਗੀ ਕਿਸਮਤ ਨੂੰ ਅਮਰੀਕਨ ਕੈਂਸਰ ਸੈਂਟਰਸ ਜਾਂ ਕੈਂਸਰ ਸੈਂਟਰਸ ਆਫ ਅਮਰੀਕਾ ਤੋਂ ਡਾਕਟਰ ਰਜੇਸ਼ ਸਹਿਗਲ ਇੱਕ ਵਾਰੀ ਆਏ 6 ਸਾਲ ਜਾਂ 5 ਸਾਲ ਪਹਿਲਾਂ। ਉਹ ਰੱਬ ਨੇ ਇਹਨਾਂ ਨੂੰ ਇੱਕ ਬਹਾਨੇ ਦੇ ਨਾਲ ਭੇਜਿਆ। ਇਹਨਾਂ ਦੇ ਮਦਰ ਦੇ ਵੀ ਗੋਡੇ 'ਚ ਦਰਦਾਂ ਦੁਰਦਾਂ ਹੁੰਦੀਆਂ ਸੀ ਤੇ ਉਹ ਰੱਬ ਨੇ ਕਿਰਪਾ ਕੀਤੀ, ਮੇਰੇ ਹੱਥੋਂ ਉਹਨਾਂ ਦੀ ਟਰੀਟਮੈਂਟ ਕਰਾਤੀ। ਤੇ ਡਾਕਟਰ ਸਾਹਿਬ ਕਹਿੰਦੇ ਵੀ ਆਪਣੇ ਸ਼ਹਿਰ 'ਚ ਕੀ ਕਰਨਾ ਚਾਹੁੰਦਾ ਤੂੰ? ਮੇਰੇ ਮੂੰਹੋਂ ਇੱਕੋ ਦਮ ਨਿਕਲਿਆ, ਮੈਂ ਕਿਹਾ ਜੀ ਡਾਕਟਰ ਸਾਹਿਬ, ਕੈਂਸਰ ਸੈਂਟਰ ਬਣਾਉਣਾ ਚਾਹੁੰਦੇ ਹਾਂ। ਉਦੋਂ ਮੇਰੇ ਕੋਲ ਰਿਸੋਰਸਸ ਵੀ ਨਹੀਂ ਸੀ ਹੁੰਦੇ, ਜਗ੍ਹਾ ਵੀ ਨਹੀਂ ਸੀ ਹੁੰਦੀ ਆ ਜਿਹੜੀ ਜਿੱਥੇ ਆਪਾਂ ਖੜ੍ਹੇ ਹਾਂ। ਰੱਬ ਦੀ ਐਸੀ ਕਰਨੀ, ਉਸੇ ਵੇਲੇ ਹੀ ਹਾਂ ਵੀ ਬਣਾਵਾਂਗੇ ਅਵਤਾਰ।
ਤੇ ਇਹ ਜਗ੍ਹਾ ਵੀ ਮੈਨੂੰ ਰੱਬ ਨੇ ਇੱਕ ਗਿਫਟ ਕਰਾਤੀ। ਅਰੋੜਾ ਸਾਹਿਬ ਮੇਰੇ ਗੁਆਂਢੀ ਸੀ, ਉਹ ਵੀ ਕੈਂਸਰ ਤੋਂ ਪੀੜਤ ਸੀ, ਉਹ ਵੀ ਚਾਹੁੰਦੇ ਸੀ ਕੈਂਸਰ ਸੈਂਟਰ ਬਣ ਜਾਏ ਔਰ ਉਹਨਾਂ ਨੇ ਮੈਨੂੰ ਬੜੇ ਵਾਜਬ ਰੇਟਾਂ ਤੇ ਇਹ ਜਗ੍ਹਾ, ਜਿਹਦੇ ਮੈਂ ਪੈਸੇ ਵੀ ਹੌਲੀ ਹੌਲੀ ਦਿੱਤੇ, ਉਹ ਲੈ ਕੇ ਇਹ ਬਿਲਡਿੰਗ ਖੜੀ ਹੋ ਗਈ, ਇਹਨੂੰ ਪੁਰਾਣੀ ਬਿਲਡਿੰਗ ਨਾਲ ਜੋੜਤਾ। ਤੇ ਇਧਰੋਂ ਡਾਕਟਰ ਸਾਹਿਬ ਨੇ ਇਹ ਕਿਰਪਾ ਕੀਤੀ, ਰੱਬ ਨੇ ਕਰਾਈ ਇਹਨਾਂ ਕੋਲੋਂ, ਤੇ ਅੱਜ ਇਹ ਸਾਰਾ ਜਿਹੜਾ ਲੇਟੈਸਟ ਕੈਂਸਰ ਸੈਂਟਰ ਹੈ ਨਾ, ਉਹ ਇਹਨਾਂ ਦੀ ਬਦੌਲਤ, ਉਸ ਪਰਮਾਤਮਾ ਦੀ ਬਦੌਲਤ ਆਪਣੇ ਸ਼ਹਿਰ ਦੇ ਵਿੱਚ ਖੜਾ।
ਚਲੋ, ਅਸੀਂ ਗੱਲ ਕਰਾਂਗੇ ਡਾਕਟਰ ਰਾਜੇਸ਼ ਨਾਲ, ਜਿਹੜੇ ਕਿ ਡਾਕਟਰ ਅਵਤਾਰ ਤੋਂ ਬਾਅਦ ਜਿਹਨਾਂ ਸ਼੍ਰੇਅ ਜਾਂਦਾ ਹੈ ਡਾਕਟਰ ਰਾਜੇਸ਼ ਸਹਿਗਲ ਨੂੰ। ਕਿਸ ਤਰ੍ਹਾਂ ਇੱਥੇ ਅੰਮ੍ਰਿਤਸਰ ਚ ਆਉਂਦੇ ਨੇ, ਕਿਉਂਕਿ ਪੰਜਾਬ ਤੋਂ ਹੀ ਨੇ ਤੇ ਉੱਥੇ ਅਮਰੀਕਾ ਸੈਟਲ ਨੇ, ਉੱਥੇ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਕਰਦੇ ਨੇ। ਡਾਕਟਰ ਸਾਹਿਬ, ਤੁਸੀਂ ਇਨਸੀਡੈਂਟਲੀ ਇੱਥੇ ਆਏ। ਦੇਖੋ, ਆਮ ਤੌਰ ਤੇ ਤੇ ਲੋਕ ਵਾਅਦਾ ਕਰਦੇ ਨੇ ਤੇ ਭੁੱਲ ਜਾਂਦੇ ਨੇ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਤੁਹਾਡੇ ਮਦਰ ਦੇ ਸ਼ਾਇਦ ਗੋਡਿਆਂ 'ਚ ਪ੍ਰੋਬਲਮ ਸੀਗੀ ਤੇ ਤੁਸੀਂ ਇਹਨਾਂ ਨੇ ਇੱਛਾ ਜ਼ਾਹਰ ਕੀਤੀ ਵੀ ਕੈਂਸਰ, ਪਰ ਤੁਸੀਂ ਉਹਨੂੰ ਮਾਈਂਡ 'ਚ ਰੱਖਿਆ ਕਿਉਂਕਿ ਵਿਚਕਾਰ ਕੋਵਿਡ ਆ ਗਿਆ ਤੇ ਲਿੰਕ ਟੁੱਟ ਗਿਆ। ਤੇ ਹੁਣ ਅੱਜ ਤੁਸੀਂ ਇਸ ਤਰ੍ਹਾਂ ਇੱਥੇ ਕਿਹੜੇ ਕਿਹੜੇ ਪੇਸ਼ੈਂਟਸ, ਕਿਸ ਤਰ੍ਹਾਂ ਦੀ ਜਿਹੜੀਆਂ ਟਰੀਟਮੈਂਟਸ ਲੈ ਕੇ ਆਏ ਹੋ ਤਾਂ ਕਿ ਲੋਕਾਂ ਨੂੰ ਫਾਇਦਾ ਮਿਲੇ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਕਹਿੰਦੇ ਆਪਣੀ ਗੁਰਬਾਣੀ 'ਚ ਲਿਖਿਆ, ਕਹਿੰਦੇ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਾਹੀ ਹੱਥ। ਉਹ ਸਾਰਾ ਕਰ ਦਿੰਦਾ, ਅਸੀਂ ਕੁਛ ਕੀਤਾ ਨਹੀਂ, ਉਹਨੇ ਕਰਾ ਦਿੱਤਾ। ਟਰੀਟਮੈਂਟ ਜਿਹੜੀਆਂ ਆਪਾਂ ਇੱਥੇ ਲੈ ਕੇ ਆਏ ਹਾਂ, ਉਹ ਹੈਗੀਆਂ everything which a cancer patient will need, ਭਾਵੇਂ ਉਹ ਰੇਡੀਏਸ਼ਨ ਹੋਏ, ਕੀਮੋਥੈਰੇਪੀ ਹੋਏ, ਇਮਿਊਨੋਥੈਰੇਪੀ ਹੋਏ, ਟਾਰਗੇਟਡ ਥੈਰੇਪੀ ਹੋਏ, ਟੈਸਟਿੰਗ ਹੋਣ, ਪੈਟ ਸਕੈਨ ਹੋਏ, ਸੀਟੀ ਸਕੈਨ ਹੋਏ, ਐਵਰੀਥਿੰਗ, ਸਭ ਕੁਝ ਇੱਥੇ ਅਵੇਲੇਬਲ ਹੈ।
ਅੰਡਰ ਵਨ ਰੂਫ, ਜੇ ਕਿ ਕਿਸੇ ਨੂੰ ਕੈਂਸਰ ਹੈ ਕਿਸੇ ਵੀ ਪੇਸ਼ੈਂਟ ਨੂੰ, ਤੇ ਅੰਡਰ ਵਨ ਰੂਫ ਹਰ ਤਰ੍ਹਾਂ ਦੀ ਫੈਸਿਲਿਟੀ ਉਹਨੂੰ ਮਿਲੇਗੀ, ਚਾਹੇ ਉਹ ਪੈਟ ਸਕੈਨ ਹੈ ਜਾਂ ਕੋਈ ਵੀ, ਚਾਹੇ ਉਹਨੂੰ ਕੋਈ ਰੇਡੀਓਥੈਰੇਪੀ ਹੈ ਜਾਂ ਕੁਝ ਹੋਰ ਕੀਮੋਥੈਰੇਪੀ ਦੇਣੀ।
Under one roof in your backyard, ਤੁਹਾਡੇ ਆਪਣੇ ਘਰ ਦੇ ਵਿੱਚ ਅੰਡਰ ਵਨ ਰੂਫ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਅੱਛਾ ਡਾਕਟਰ ਸਾਹਿਬ, ਇਹ ਇਸ ਤੋਂ ਪਹਿਲਾਂ ਤਾਂ ਦੇਖੋ ਮੈਂ ਕੁਲਤਾਰ ਸਿੰਘ ਸੰਧਵਾਂ ਸਾਹਿਬ ਆਏ ਸੀ, ਉਹ ਕਹਿੰਦੇ ਵੀ ਬਹੁਤ ਬੁਰਾ ਹਾਲਤ ਹੈ, ਲੋਕਾਂ ਨੂੰ ਲੁਧਿਆਣੇ ਜਾਣਾ ਪੈਂਦਾ ਹੈ ਜਾਂ ਚੰਡੀਗੜ੍ਹ ਜਾਣਾ ਪੈਂਦਾ ਹੈ। ਉਹਨਾਂ ਨੇ ਜਿਵੇਂ ਆਪਣੀ ਗੱਲ ਕੀਤੀ ਵੀ ਲੋਕਾਂ ਦੇ ਤੇ ਜ਼ਮੀਨਾਂ ਵਿਕ ਜਾਂਦੀਆਂ, ਘਰ ਵਿਕ ਜਾਂਦੇ ਆ, ਜਦ ਕਿ ਜਿਵੇਂ ਡਾਕਟਰ ਅਵਤਾਰ ਨੇ ਵੀ ਦੱਸਿਆ ਵੀ ਟਰੀਟਮੈਂਟ ਓਨਾ ਮਹਿੰਗਾ ਨਹੀਂ ਹੈ, ਬਟ ਹਲੇ ਕਿ ਇੱਕ ਤਾਂ ਪਹਿਲੀ ਕਿ ਅਰਲੀ ਡਿਟੈਕਸ਼ਨ, ਲੋਕ ਤੁਸੀਂ ਵੀ ਆਪਣੀ ਕਿਹਾ ਸੀਗਾ, ਤੇ ਕਿਆ ਲੋਕਾਂ ਨੂੰ ਕਿਸ ਤਰ੍ਹਾਂ ਅਸੀਂ ਇੱਕ ਮੈਸੇਜ ਦਈਏ ਤਾਂ ਕਿ ਲੋਕ ਆਪਣੀ ਹੈਲਥ ਦੇ ਪ੍ਰਤੀ ਜਿਹੜੇ ਜਾਗਰੂਕ ਹੋਣ?
Prevention is better than cure. ਆਪਾਂ ਛੋਟੇ ਹੁੰਦਿਆਂ ਤੋਂ ਸੁਣਦੇ ਆਏ, ਪਰ ਜਦੋਂ ਸਾਡੀ ਹੈਲਥ ਤੇ ਆਉਂਦਾ, ਅਸੀਂ ਪ੍ਰੀਵੈਂਸ਼ਨ ਨਹੀਂ ਕਰਦੇ। ਅਸੀਂ ਕੋਈ ਸਕਰੀਨਿੰਗ ਮੈਮੋਗ੍ਰਾਮ ਨਹੀਂ ਕਰਾਉਂਦੇ, ਅਸੀਂ ਕੋਲੋਨੋਸਕੋਪੀ ਨਹੀਂ ਕਰਾਉਂਦੇ, ਆਪਾਂ ਬਲੱਡ ਟੈਸਟ ਨਹੀਂ ਕਰਾਉਂਦੇ। ਅਸੀਂ ਡਾਕਟਰ ਕੋਲ ਉਦੋਂ ਜਾਂਦੇ ਜਦੋਂ ਕੁਝ ਟੁੱਟ ਗਿਆ। ਉਸ ਤੋਂ ਪਹਿਲਾਂ ਜਾਓ ਤਾਂ ਟੁੱਟੇਗਾ ਨਹੀਂ। ਇਹ ਮੈਸੇਜ ਦੇਣਾ ਚਾਹੁੰਦੇ, ਕੈਂਸਰ ਤੋਂ ਡਰੋ ਨਾ। ਜੇ ਉਹਨੂੰ ਠੀਕ ਟਾਈਮ ਤੇ ਡਿਟੈਕਟ ਕਰ ਲਿਆ ਤੇ ਉਹ ਕਿਉਰੇਬਲ ਹੈ। ਜੇ ਠੀਕ ਟਾਈਮ ਤੇ ਨਹੀਂ ਡਿਟੈਕਟ ਕੀਤਾ, ਫਿਰ ਪ੍ਰੋਬਲਮ ਹੈ। ਜੇ ਆਪਾਂ ਤੁਸੀਂ ਤੁਹਾਨੂੰ ਧਿਆਨ ਆਏ, ਅਸੀਂ ਪਹਿਲੋਂ ਗੱਲ ਕਰ ਰਹੇ ਸੀ, ਅਮਰੀਕਾ ਦੇ ਵਿੱਚ 25% ਦੇ ਆਸ-ਪਾਸ ਲੋਕ ਮਰਦੇ ਜਦੋਂ ਕੈਂਸਰ ਹੁੰਦਾ, ਇੱਥੇ 80%, ਕਿਉਂਕਿ ਆਪਾਂ ਡਿਟੈਕਟ ਹੀ ਇੰਨੀ ਲੇਟ ਕਰ ਰਹੇ ਹਾਂ। ਸਟੇਜ 4 'ਚ ਡਿਟੈਕਟ ਕਰ ਰਹੇ ਹਾਂ, ਆਪਾਂ ਕਿਉਰ ਨਹੀਂ ਕਰ ਸਕਦੇ। ਸੋ ਜਦੋਂ ਤੱਕ ਸਾਡੀ ਕਮਿਊਨਿਟੀ, ਸਾਡੇ ਆਪਣੇ ਲੋਕ ਇਹ ਚੀਜ਼ ਨੂੰ ਨਹੀਂ ਸਮਝਦੇ, ਅਸੀਂ ਫੈਸਿਲਿਟੀ ਲਾ ਸਕਦੇ ਹਾਂ, ਪਰ ਅਸੀਂ ਮਾਈਂਡਸੈਟ ਚੇਂਜ ਕਰਨਾ ਉਹ ਤੋਂ ਵੀ ਇੰਪੋਰਟੈਂਟ ਹੈ।
ਡਾਕਟਰ ਸਾਹਿਬ, ਲੱਛਣ ਕੀ ਹੈ? ਦੇਖੋ, ਆਮ ਬੰਦਾ ਤੇ ਕਹਿੰਦਾ ਚਲੋ ਮਤਲਬ ਫਿੱਟ ਹੈ ਜੀ, ਕੋਈ ਜਾਂਦਾ ਨਹੀਂ। ਇਹ ਜਿਹੜੀ ਇੱਕ ਪ੍ਰੈਕਟਿਸ ਹੈ, ਬੰਦਾ ਨਾਰਮਲੀ ਨਹੀਂ ਜਾਂਦਾ ਆਪਣਾ ਚੈੱਕਅਪ ਕਰਾਉਣ ਵਾਸਤੇ, ਵੀ ਕਿਆ ਲੱਛਣ ਕੀ ਹੈ ਵੀ ਜਦੋਂ ਲੱਗੇ ਬੰਦੇ ਨੂੰ ਵੀ, ਜਾਂ ਕੁਝ ਏਜ ਸਪੈਸੀਫਿਕ ਹੈ, ਉਸ ਤੋਂ ਬਾਅਦ ਤੁਸੀਂ ਲਗਾਤਾਰ ਆਪਣਾ ਜਿਹੜੀ ਚੈੱਕਅਪ ਕਰਾਉਣਾ ਜੀ?
ਮੈਂ ਇੱਥੇ ਜਿਹੜਾ ਪੁਆਇੰਟ ਰੱਖਾਂਗਾ ਵੀ ਤੁਸੀਂ ਐਕਚੁਅਲੀ ਤਾਂ ਸਿੰਪਟਮ ਦੀ ਵੇਟ ਨਾ ਕਰੋ। ਜਦੋਂ ਤੱਕ ਤੁਸੀਂ ਲੱਛਣ ਦੀ ਵੇਟ ਕੀਤੀ, ਉਦੋਂ ਤੱਕ ਲੇਟ ਹੋ ਜਾਂਦਾ। ਤੁਸੀਂ ਏਜ ਸਪੈਸੀਫਿਕ ਸਕਰੀਨਿੰਗ ਕਰਾਓ। ਜਿੱਦਾਂ ਬ੍ਰੈਸਟ ਕੈਂਸਰ ਹੈ, 40 ਸਾਲ ਤੋਂ ਬਾਅਦ ਹਰ ਸਾਲ ਮੈਮੋਗ੍ਰਾਮ ਜ਼ਰੂਰੀ ਹੈ। 45 ਸਾਲ ਤੋਂ ਬਾਅਦ ਕੋਲੋਨੋਸਕੋਪੀ ਜ਼ਰੂਰੀ ਹੈ, PSA blood test ਕਰਾਉਣਾ ਜ਼ਰੂਰੀ ਹੈ। ਸੋ ਉਹ ਕਰਾਓਗੇ ਤਾਂ ਤੁਹਾਨੂੰ ਜਦੋਂ ਤੱਕ ਲੱਛਣ ਆਉਣਗੇ, ਉਹ ਤੋਂ ਬਹੁਤ ਪਹਿਲਾਂ ਤੁਸੀਂ ਡਿਟੈਕਟ ਕਰ ਸਕਦੇ ਹੋ। ਜਦੋਂ ਸਿੰਪਟਮ ਆਉਣੇ ਸ਼ੁਰੂ ਹੋ ਗਏ, ਇਹਦਾ ਮਤਲਬ ਤੁਸੀਂ ਥੋੜ੍ਹਾ ਲੇਟ ਹੋ ਗਏ।
ਜੀ। ਅੱਛਾ ਡਾਕਟਰ ਸਾਹਿਬ, ਪੈਟ ਸਕੈਨ ਜੇ ਅਸੀਂ ਪਹਿਲੇ ਸੁਣਿਆ, ਮਤਲਬ ਮੈਂ ਇਸਦਾ ਨਾਂ ਹੀ ਸੁਣਿਆ ਜੀ ਵੀ ਪੈਟ ਸਕੈਨ ਵੀ ਹੁੰਦਾ ਕੋਈ। ਮੈਨੂੰ ਯਾਦ ਹੈ ਮੇਰੇ ਕਿਸੇ ਕਲੋਜ਼ ਦੋਸਤ ਨੇ ਕਰਾਉਣਾ ਸੀ ਤੇ ਉਹ ਸ਼ਾਇਦ ਉਹਨੂੰ ਲੁਧਿਆਣੇ ਜਾਂ ਚੰਡੀਗੜ੍ਹ ਜਾਣਾ ਪਿਆ ਸੀਗਾ। ਕਿਆ ਉਹ ਫੈਸਿਲਿਟੀ ਵੀ ਤੁਸੀਂ ਇੱਥੇ ਦਿੱਤੀ? ਕਿਹੜੀ ਐਂਡ the machinery ਤੁਸੀਂ ਲਾਈ ਹੈ?
ਬਿਲਕੁਲ, ਉਹ ਫੈਸਿਲਿਟੀ ਹੁਣ ਇੱਥੇ ਹੈਗੀ ਹੈ, Amandeep hospital collaboration with CCA। So PET scan ਹੁਣ ਤੁਹਾਡਾ ਇੱਥੇ ਹੈਗਾ ਵਾ, ਟੌਪ ਆਫ the line. ਇਸ ਤੋਂ ਬੈਟਰ ਪੈਟ ਸਕੈਨ ਵਰਲਡ 'ਚ ਕਿਤੇ ਨਹੀਂ ਹੈਗਾ। So this is the best PET scan available anywhere.
Doctor ਸਾਹਿਬ, ਤੁਸੀਂ ਕੁਝ ਹੋਰ ਕਹਿਣਾ ਚਾਹੋ?
ਹਾਂ, ਇੱਕ ਤਾਂ ਪੈਟ ਸਕੈਨ ਹੋ ਗਿਆ, ਡਾਕਟਰ ਸਾਹਿਬ ਨੇ ਦੱਸਤਾ ਕਿ ਜੋ ਲੇਟੈਸਟ ਹੈਗਾ ਉਹ ਇੱਥੇ ਲੱਗਿਆ। ਇਸ ਦੇ ਨਾਲ ਨਾਲ ਜਿਹੜਾ ਰੇਡੀਓਥੈਰੇਪੀ ਯੂਨਿਟ ਹੈ, ਲਿਨਿਕ ਜਾਂ ਆਮ ਭਾਸ਼ਾ 'ਚ ਜਿਹਨੂੰ ਆਪਾਂ ਕਹਿ ਦਿੰਦੇ ਕਿ ਬਿਜਲੀਆਂ ਲਾਉਣ ਵਾਲੀ ਮਸ਼ੀਨ, ਉਹ ਵਰਲਡ ਦੀ ਬੈਸਟ ਮਸ਼ੀਨ ਜਿਹੜੀ ਹੈ ਉਹ ਡਾਕਟਰ ਸਾਹਿਬ ਨੇ ਇੱਥੇ ਲਗਵਾਈ ਹੈ। ਇਹਨਾਂ ਦੇ ਮੁਤਾਬਕ ਇਹਨਾਂ ਦੇ ਉੱਥੇ ਕਈ ਸੈਂਟਰਸ ਦੇ ਵਿੱਚ ਹਜੇ ਇਹ ਮਸ਼ੀਨ ਜਿਹੜੀ ਤੁਸੀਂ ਦੇਖ ਰਹੇ ਹੋ ਨਾ,
ਇਹ ਮਸ਼ੀਨ ਮੈਂ ਦਰਸ਼ਕਾਂ ਨੂੰ ਚਾਹਾਂਗਾ, ਇਹ ਜਿਹੜੀ ਮਸ਼ੀਨ ਤੁਸੀਂ ਠੀਕ ਸਾਡੇ ਪਿੱਛੇ ਦੇਖ ਰਹੇ ਹੋ, ਡਾਕਟਰ ਸਾਹਿਬ ਇਹਦੀ ਗੱਲ ਕਰ ਰਹੇ ਨੇ।
ਹਾਂਜੀ, ਬਿਲਕੁਲ, ਇਹ ਇਲੈਕਟਾ ਕੰਪਨੀ ਦੀ ਮਸ਼ੀਨ, ਇਨਫਿਨਿਟੀ ਮਾਡਲ ਜਿਹੜਾ ਹੈ ਨਾ, infinity means there is no end to it. So best machine ਆਪਣੇ ਸ਼ਹਿਰ 'ਚ ਲੱਗ ਗਈ ਹੈ। ਬੜੀ ਚੰਗੀ ਕਿਸਮਤ ਹੈ ਸਾਡੀ ਔਰ ਸਾਡੇ ਮਰੀਜ਼ਾਂ ਦੀ। ਇਹਦਾ ਫਾਇਦਾ ਇਹ ਹੁੰਦਾ ਕਿ ਜਦੋਂ ਪੁਰਾਣੇ ਜ਼ਮਾਨੇ 'ਚ ਬਿਜਲੀਆਂ ਵਾਲੀ ਮਸ਼ੀਨਾਂ, ਜਿੱਦਾਂ ਮੇਰੇ ਮਦਰ ਨੂੰ ਵੀ ਬਿਜਲੀਆਂ ਲੱਗਦੀਆਂ ਸੀ ਨਾ, ਤੇ ਉਹਦੇ ਨਾਲ ਕਾਫੀ ਸਾਰੀ ਸਕਿਨ ਸੜ ਜਾਂਦੀ ਸੀ, ਬੜੀ ਦੇਰ ਪੱਟੀਆਂ ਦਾ ਸਿਲਸਿਲਾ ਚੱਲਦਾ ਰਹਿੰਦਾ ਸੀ, ਦਰਦਾਂ ਵੀ ਹੁੰਦੀਆਂ ਸੀ। ਇਹ ਲੇਟੈਸਟ ਜਿਹੜੀ ਮਸ਼ੀਨ ਹੈ ਰੇਡੀਓਥੈਰੇਪੀ ਦੀ ਜਾਂ ਬਿਜਲੀ ਲਾਉਣ ਵਾਲੀ, ਇਹਦੇ ਨਾਲ ਮਰੀਜ਼ ਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਨੂੰ ਬਿਜਲੀਆਂ ਲੱਗ ਰਹੀਆਂ, ਔਰ ਬਿਜਲੀ ਦਾ ਇਫੈਕਟ ਸਿਰਫ ਤੇ ਸਿਰਫ ਤੁਹਾਡੇ ਜਿਹੜਾ ਕੈਂਸਰ ਹੈ ਨਾ ਉਹਦੇ ਤੇ ਹੋਣਾ। ਇਹ ਸਾਰੀ ਪਲੈਨਿੰਗ ਜਿਹੜੀ ਹੈ ਨਾ ਪਹਿਲਾਂ ਬਾਹਰ ਇੱਥੇ ਸੌਫਟਵੇਅਰ ਤੇ ਕੀਤੀ ਜਾਂਦੀ ਹੈ, ਫਿਰ ਉਹਨੂੰ ਇੰਪਲੀਮੈਂਟ ਕੀਤਾ ਜਾਂਦਾ। ਮਤਲਬ ਇਹ ਹੈ ਕਿ ਇਹਦਾ ਤੁਹਾਡੀ ਬਾਡੀ ਤੇ ਕੋਈ ਸਾਈਡ ਇਫੈਕਟ ਨਹੀਂ ਹੋਊਗਾ। Radiotherapy will be pin point, it will only destroy your tumor, so that's a big edge.
to us.
ਚਲੋ ਦੇਖੋ, ਸਾਡੇ ਵੱਲੋਂ ਡਾਕਟਰ ਅਵਤਾਰ, ਡਾਕਟਰ ਸਹਿਗਲ, ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਸਾਰੀਆਂ ਵਧਾਈਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਾਈ ਐਂਡ ਮਸ਼ੀਨਾਂ ਇੱਥੇ ਲਾਈਆਂ ਗਈਆਂ ਨੇ। ਕੁਲਤਾਰ ਸਿੰਘ ਸੰਧਵਾਂ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ, ਉਹ ਵੀ ਇੱਥੇ ਪਹੁੰਚੇ ਸਨ। ਖਾਸ ਤੌਰ ਤੇ ਅੱਜ ਇਸ ਉਚੇਚੇ ਤੌਰ ਤੇ ਉਦਘਾਟਨ ਕਰਨ ਵਾਸਤੇ ਹਰਭਜਨ ਸਿੰਘ ਈਟੀਓ ਜਿਹੜੇ ਬਿਜਲੀ ਮੰਤਰੀ ਨੇ, ਉਹ ਆਏ ਸਨ। ਡਾਕਟਰ ਨਿੱਜਰ ਜਿਹੜੇ ਐਮਐਲਏ ਨੇ, ਉਹ ਵੀ ਪਹੁੰਚੇ ਸਨ ਤੇ ਡਾਕਟਰ ਸੰਧੂ ਜਿਹੜੇ ਐਮਐਲਏ ਨੇ। ਤੇ ਕੀਮੋਥੈਰੇਪੀ ਬਾਰੇ ਮੈਂ ਇੱਕ ਡਾਕਟਰ ਸਾਹਿਬ ਚਾਹਾਂਗਾ, ਡਾਕਟਰ ਸਾਹਿਬ, ਇੱਕ ਕੀਮੋਥੈਰੇਪੀ ਬਾਰੇ ਥੋੜਾ ਥੋੜਾ ਜਿਹਾ ਬਰੀਫ ਚ ਦੱਸ ਦਿਓ।
Chemotherapy is a type of medicine ਜਿਹੜੀ ਆਪਾਂ ਕੈਂਸਰ ਟਰੀਟਮੈਂਟ ਵਾਸਤੇ ਯੂਜ਼ ਕਰਦੇ ਹਾਂ। ਮੈਂ ਕਹਾਂਗਾ ਵੀ ਅੱਜ ਕੱਲ੍ਹ chemotherapy is not the only medicine. ਅੱਜ ਕੱਲ੍ਹ ਸਾਡੇ ਕੋਲ ਇਮਿਊਨੋਥੈਰੇਪੀ ਹੈ, ਟਾਰਗੇਟਡ ਥੈਰੇਪੀ ਹੈ। ਕੀਮੋਥੈਰੇਪੀ ਦੇ ਜਿਹੜੇ ਸਾਈਡ ਇਫੈਕਟ ਜਿਨ੍ਹਾਂ ਤੋਂ ਲੋਕ ਡਰਦੇ ਹੁੰਦੇ ਸੀਗੇ, ਉਹ ਬਹੁਤ ਚੇਂਜ ਹੋ ਗਿਆ ਹੁਣ, ਕਿਉਂਕਿ ਜੇ ਮੰਨ ਲਓ ਪਹਿਲਾਂ ਹੁੰਦਾ ਸੀਗਾ ਲੋਕਾਂ ਨੂੰ ਵੀ ਵਾਲ ਝੜ ਜਾਂਦੇ ਆ, ਹੁਣ ਉਹਦੇ ਵਾਸਤੇ ਸਾਡੇ ਕੋਲ ਇੱਕ ਕੂਲਿੰਗ ਕੈਪ ਆ ਜਿਹਦੇ ਨਾਲ ਵਾਲ ਨਹੀਂ ਝੜਦੇ। ਲੋਕਾਂ ਨੂੰ ਹੁੰਦਾ ਸੀ ਉਲਟੀਆਂ ਆਉਂਦੀਆਂ, ਨੌਜ਼ੀਆ ਹੁੰਦਾ, ਵੋਮਿਟਿੰਗ ਹੁੰਦੀ, ਹੁਣ ਮੈਡੀਸਿਨ ਇਹੋ ਜਿਹੀ ਆ ਗਈਆਂ ਵੀ ਤੁਹਾਡਾ ਉਹ ਅੰਡਰ ਕੰਟਰੋਲ ਰਹਿ ਸਕਦਾ। So chemotherapy is not the only medicine. ਹੁਣ ਦਵਾਈਆਂ ਜਿਹੜੀਆਂ ਐਜ਼ ਏ ਪਿਲ ਤੁਸੀਂ ਯੂਜ਼ ਕਰ ਸਕਦੇ ਹੋ, ਟੈਬਲੇਟ ਹੈ, ਤੁਸੀਂ ਆਪਣੇ ਘਰ ਲੈ ਸਕਦੇ ਹੋ। ਸੋ ਇਹ ਸਾਰਾ ਸਪੈਕਟਰਮ ਜਿਹੜਾ ਵਾ ਹੁਣ ਅਵੇਲੇਬਲ ਹੈ ਤੇ ਅਵੇਲੇਬਲ ਸੀਸੀਏ ਦੇ ਵਿੱਚ ਵੀ ਹੈਗਾ।
ਚਲੋ ਇਹ ਦੇਖੋ, ਪੂਰਾ ਅਮਨਦੀਪ ਹਸਪੀਟਲ ਦੇ ਵਿੱਚ ਇੱਕ ਪੂਰਾ ਇੱਕ ਯੂਨਿਟ ਜਿਹੜਾ ਕੈਂਸਰ ਦਾ ਇੱਥੇ ਪੂਰਾ ਤਿਆਰ ਕੀਤਾ ਗਿਆ, ਸਥਾਪਿਤ ਕਰਦੇ ਆ, ਆਪਰੇਸ਼ਨਲ ਹੋ ਗਿਆ। ਓਪੀਡੀ ਪੂਰੀ ਇੱਥੇ, ਮਤਲਬ ਪੇਸ਼ੈਂਟ ਐਂਟਰ ਹੁੰਦਾ ਹੈ, ਉਹਦੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਪੂਰੀ ਉਹਦੀ ਹੈ ਜਿਹੜੀ ਜਾਂਚ ਕੀਤੀ ਜਾਂਦੀ ਵੀ ਉਹਨੂੰ ਕਿਤੇ ਜੇ ਕੈਂਸਰ ਦੀ ਬਿਮਾਰੀ ਹੈਗੀ ਹੈ ਤੇ ਉਹਦਾ ਇਲਾਜ ਕਿੱਦਾਂ ਕੀਤਾ ਜਾਣਾ। ਤੇ ਜੇ ਡਾਕਟਰ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਹੈ ਕਿ ਤੁਸੀਂ ਹਰ ਸਾਲ, ਉਹਦੇ 'ਚ ਮੈਂ ਵੀ ਸ਼ਾਮਲ ਹਾਂ, ਕਿ ਅਸੀਂ ਲੋਕ ਵੀ ਆਪਣੇ ਟੈਸਟ ਜਿਹੜੇ ਸਮੇਂ ਸਿਰ ਨਹੀਂ ਕਰਾਉਂਦੇ, ਜਿਹਦੇ ਕਰਕੇ ਬਾਅਦ ਦੇ ਵਿੱਚੋਂ ਬੜੀਆਂ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਦੇਖੋ ਕਿ ਪਹਿਲੇ ਤੇ ਡਾਕਟਰ ਸਾਹਿਬ ਨੇ ਵੀ ਗੱਲ ਕਹੀ ਹੈ, prevention is better than cure. ਤੁਸੀਂ ਆਪਣਾ ਖਿਆਲ ਜ਼ਰੂਰ ਰੱਖੋ। ਅਸੀਂ ਇੱਕ ਗੱਡੀ ਲੈਂਦੇ ਹਾਂ ਹਰ ਸਾਲ ਤੇ ਉਹਦੀ ਇੰਸ਼ੋਰੈਂਸ ਵੀ ਕਰਾਉਂਦੇ ਹਾਂ ਤੇ 15 ਸਾਲ ਤੱਕ ਉਹਨੂੰ ਚਲਾਈ ਜਾਂਦੇ ਤੇ 15 ਸਾਲ ਤੱਕ ਉਹਦੀ ਇੰਸ਼ੋਰੈਂਸ ਭਰਦੇ ਹਾਂ। ਸਾਨੂੰ ਡਰ ਲੱਗਦਾ ਯਾਰ ਕੱਲ੍ਹ ਨੂੰ ਐਕਸੀਡੈਂਟ ਹੋ ਗਿਆ ਤੇ ਮੁਸ਼ਕਲ ਪੈ ਜਾਣੀ ਹੈ। ਆਪਣੀ ਇੰਸ਼ੋਰੈਂਸ ਜ਼ਰੂਰ ਕਰਾਓ, ਆਪਣੀ ਇੰਸ਼ੋਰੈਂਸ ਬੜੀ ਜ਼ਰੂਰੀ ਹੈ ਕਿਉਂਕਿ ਜ਼ਿੰਦਗੀ ਨਾ ਮਿਲੇਗੀ ਦੁਬਾਰਾ। ਇੱਕ ਵਾਰ ਫਿਰ ਸਾਡੇ ਵੱਲੋਂ ਡਾਕਟਰ ਅਵਤਾਰ ਸਿੰਘ ਅਮਨਦੀਪ ਹਸਪੀਟਲ ਨੂੰ ਤੇ ਡਾਕਟਰ ਰਾਜੇਸ਼ ਨੂੰ, ਜਿਹੜੇ ਕਿ ਖਾਸ ਤੌਰ ਤੇ ਅਮਰੀਕਾ ਤੋਂ ਇੱਥੇ ਆਏ ਨੇ, ਇੱਥੇ ਯੂਨਿਟ ਲਗਾਇਆ, ਬਹੁਤ ਸਾਰੀਆਂ ਮੁਬਾਰਕਾਂ, ਵਧਾਈਆਂ ਇਹਨਾਂ ਨੂੰ। ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਜਿਹੜੀ ਇਹ ਚੀਜ਼ ਸ਼ੁਰੂ ਕੀਤੀ ਹੈ। ਅੰਮ੍ਰਿਤਸਰ ਤੋਂ D4 news ਦੇ ਦੀਪਕ ਭੰਡਾਰੀ ਦੀ ਖਾਸ ਰਿਪੋਰਟ।